ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Pro Punjabi, ਮੈਂ ਤੁਹਾਡਾ ਆਪਣਾ ਗੁਰਜੀਤ ਸਿੰਘ ਸੰਧੂ। ਅੱਜ ਉੱਨੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਅਸੀਂ ਮੌਜੂਦ ਹਾਂ ਸਰਦੂਲਗੜ੍ਹ ਤੋਂ ਰਤੀਆ ਫਤਿਹਾਬਾਦ ਦਿੱਲੀ ਨੂੰ ਜਾਣ ਵਾਲੀ ਸੜਕ ਤੇ ਉੱਪਰ ਮੌਜੂਦ ਹਾਂ ਤੇ ਹਾਂਸਪੁਰ ਅਮ, ਕਹਿ ਸਕਦੇ ਹਾਂ ਬਾਰਡਰ ਜਿਹੜਾ ਪੈਂਦਾ ਪੰਜਾਬ ਤੇ ਹਰਿਆਣੇ ਦਾ, ਉੱਥੇ ਅਸੀਂ ਇਸ ਇਸ ਵਕਤ ਜਿਹੜਾ ਅ, ਮੌਜੂਦ ਹਾਂ। ਤੇ ਆਪਾਂ ਕਹਿ ਸਕਦੇ ਹਾਂ ਕਿ ਪਿਛਲੀ ਤੇਰਾਂ ਤਰੀਕ ਤੋਂ ਲੈ ਕੇ ਲਗਾਤਾਰ ਜਿਹੜਾ ਇਹ ਬਾਰਡਰ ਹੈ ਜਿਹੜਾ ਬੰਦ ਕੀਤਾ ਹੋਇਆ ਤੇ ਐਮਰਜੈਂਸੀ ਸੇਵਾਵਾਂ ਤੱਕ ਵੀ ਜਿਹੜੀਆਂ ਇੱਥੋਂ ਜਿਹੜੀਆਂ ਅਮ, ਬੰਦ ਨੇ। ਤਾਂ ਅਸੀਂ ਰਾਹਗੀਰਾਂ ਨੂੰ ਜਾਂ ਦਰਸ਼ਕ ਭਰਾਵਾਂ ਨੂੰ ਅ, ਦੱਸਣਾ ਚਾਹਾਂਗੇ ਕਿ ਇਸ ਰਸਤੇ ਆਉਣ ਦੀ ਖੇਚਲ ਹੈ ਜਿਹੜੀ ਉਹ ਬਿਲਕੁਲ ਨਾ ਕਰਨ, ਕਿਉਂਕਿ ਅ, ਇੱਥੋਂ ਕੋਈ ਵੀ ਲੰਘਣ ਦਾ ਜਿਹੜਾ ਰਸਤਾ ਜਿਹੜਾ ਮੌਜੂਦ ਨਹੀਂ ਹੈਗਾ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਅ, ਤਸਵੀਰਾਂ ਦੇ ਰਾਹੀਂ ਦਿਖਾਇਆ ਜਾਵੇ ਕਿ ਦੇਖੋ ਕਿਸ ਤਰ੍ਹਾਂ ਨਾਲ ਹੈ ਜਿਹੜਾ ਬੈਰੀਗੇਟ ਇਹ ਕੀ ਅ, ਬੰਦ ਹੈ ਜਿਹੜਾ ਕੀਤਾ ਹੋਇਆ ਹੈ ਤੇ ਕਿਵੇਂ ਕੰਡਿਆਲੀ ਤਾਰ ਲਾ ਕੇ ਜਿਹੜੀ ਅ, ਰੋਕਣ ਦੀ ਜਿਹੜੀ ਕੋਸ਼ਿਸ਼ ਹੈ ਕਿਸਾਨਾਂ ਨੂੰ ਕੀਤੀ ਇਹ ਗਈ ਹੈ। ਹਾਲਾਂਕਿ ਇੱਥੋਂ ਕੋਈ ਵੀ ਕਿਸਾਨ ਜਥੇਬੰਦੀ, ਕੋਈ ਵੀ ਕਿਸਾਨ ਆਗੂ ਜਾਂ ਕੋਈ ਹੋਰ ਇੱਥੋਂ ਦਿੱਲੀ ਨੂੰ ਕੂਚ ਕਰਨ ਵਾਲੀ ਅ, ਕਹਿ ਸਕਦੇ ਹਾਂ ਯੂਨੀਅਨ ਇੱਥੋਂ ਨਹੀਂ ਲੰਘੀ ਜਾਂ ਨਹੀਂ ਇੱਥੇ ਪਹੁੰਚੇ, ਲੇਕਿਨ ਫਿਰ ਵੀ ਇਹ ਕਹਿ ਲਓ ਵੀ ਅੱਜ ਅ, ਕਹਿ- ਉੱਨੀ ਫਰਵਰੀ ਨੂੰ ਵੀ ਇਹ ਬ- ਜਿਹੜਾ ਬਾਰਡਰ ਹੈ ਪੂਰੀ ਤਰ੍ਹਾਂ ਨਾਲ ਸੀਲ ਹੈ ਜਿਹੜਾ ਕੀਤਾ ਹੋਇਆ, ਬੰਦ ਹੈ ਜਿਹੜਾ ਕੀਤਾ ਹੋਇਆ ਹੈ। ਤੇ ਨਾਲ ਹੀ ਅਸੀਂ ਅ, ਸਾਰੇ ਜਿੰਨੇ ਵੀ ਵੀਡੀਓ ਦੇਖ ਰਹੇ ਭਰਾ ਨੇ, ਸਾਰਿਆਂ ਨੂੰ ਅਸੀਂ ਬੇਨਤੀ ਕਰਨਾ ਚਾਹਾਂਗੇ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅ, ਹਰ ਇੱਕ ਇੱਕ ਵਿਅਕਤੀ ਨੇ ਪੰਜਾਬ ਤੋਂ ਹਰਿਆਣਾ ਜਾਣਾ ਹੁੰਦਾ ਜਾਂ ਹਰਿਆਣਾ ਤੋਂ ਪੰਜਾਬ ਆਉਣਾ ਹੁੰਦਾ, ਤਾਂ ਉਹਨਾਂ ਤੱਕ ਇਹ ਵੀਡੀਓ ਜਿਹੜੀ ਜ਼ਰੂਰ ਪਹੁੰਚ ਜੇ, ਕਿਉਂਕਿ ਅ, ਕਿਸੇ ਨੇ ਵਿਦੇਸ਼ ਤੋਂ ਆਵਾਜਾਈ ਕਰਨੀ ਹੈ, ਕਿਸੇ ਨੇ ਐਮਰਜੈਂਸੀ ਸੇਵਾਵਾਂ ਦੌਰਾਨ ਜਾਣਾ, ਕਿਸੇ ਨੇ ਰਿਸ਼ਤੇਦਾਰੀਆਂ ਜਾਣਾ, ਕਿਸੇ ਨੇ ਵਿਆਹ ਸ਼ਾਦੀਆਂ ਦੇ ਵਿੱਚ ਜਾਣਾ, ਤਾਂ ਵੀਡੀਓ ਜਦੋਂ ਉਹਨਾਂ ਤੱਕ ਪਹੁੰਚੇਗੀ, ਸ਼ੇਅਰ ਹੋਵੇਗੀ, ਤਾਂ ਉਹ ਕਿਤੇ ਨਾ ਕਿਤੇ ਹੋਰ ਰਸਤਾ ਚੂਜ਼ ਕਰਕੇ ਆਪਣਾ ਜਿਹੜਾ ਹੈ ਟਾਰਗੇਟ ਤੇ ਵਾਲੀ ਜਗ੍ਹਾ ਤੇ ਜਿਹੜਾ ਪਹੁੰਚ ਜਾਣਗੇ। ਤਾਂ ਸਾਰੇ ਭਰਾਵਾਂ ਨੂੰ ਦੁਬਾਰਾ ਫਿਰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲਿਓ ਤੇ ਜਿਹੜੇ ਚੈਨਲ ਤੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਹੈ ਜਿਹੜਾ ਜ਼ਰੂਰ ਕਰ ਲਿਓ। ਤੇ ਨਾਲ ਹੀ ਦੱਸ ਦਈਏ ਕਿ ਹਾਂ ਸ- ਸਰਦੂਲਗੜ੍ਹ ਤੋਂ ਰਤੀਆ ਫਤਿਹਾਬਾਦ ਦਿੱਲੀ ਨੂੰ ਜਾਣ ਵਾਲਾ ਬਾਇਆ ਹਾਂਸਪੁਰ, ਆਲੂਪੁਰ ਤੋਂ ਹਾਂਸਪੁਰ ਰੋਡ ਹੈ ਜਿਹੜਾ ਬਿਲਕੁਲ ਬੰਦ ਹੈ, ਬਿਲਕੁਲ ਬਲੌਕ ਹੈ। ਇੱਥੋਂ ਦੀ ਕੋਈ ਵੀ ਜਿਹੜਾ ਰਾਹਗੀਰ ਹੈ ਨਾ ਆਵੇ। ਤਾਂ ਇਸੇ ਨਾਲ ਹੀ ਮਿਲਦੇ ਹਾਂ ਆਪਾਂ ਅੱਗੇ ਕਿਸੇ ਹੋਰ ਵੀਡੀਓ ਦੇ ਨਾਲ, ਨਵੀਂ ਅਪਡੇਟ ਦੇ ਨਾਲ। ਕੈਮਰਾਮੈਨ ਰਮਨ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ ਖਾਸ ਰਿਪੋਰਟ।